ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ Sanjiv Bawa ਦੀ ਗੁਰਦਾਸਪੁਰ ਤੋਂ ਇਹ ਰਿਪੋਰਟ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਹਨ, ਇਹ ਆਈਆਂ ਨੇ ਪਿੰਡ ਜੋਗਰ ਦੇ ਨੇੜੇ ਦੀ ਨੋਮਣੀ ਡਰੇਨ ਹੈ ਜਿਹੜੀ ਉਹ ਉਛਲ ਚੁੱਕੀ ਹੈ, ਭਰ ਚੁੱਕੀ ਹੈ, ਪਾਣੀ ਦਾ ਜਿਹੜਾ ਸਤਰ ਆ ਉੱਥੇ ਵੱਧ ਚੁੱਕਾ ਆ ਤੇ ਇਹਦੇ ਕਾਰਨ ਜਿਹੜਾ ਆ ਗੁੱਜਰਾਂ ਦੇ ਜਿਹੜੇ ਪਸ਼ੂ ਨੇ ਉਹ ਡੁੱਬ ਕੇ ਮਰ ਚੁੱਕੇ ਨੇ। ਚਾਰ ਮੱਝਾਂ ਗੁੱਜਰਾਂ ਦੀਆਂ ਦੱਸੀਆਂ ਜਾ ਰਹੀਆਂ ਨੇ ਇਸ ਨੋਮਣੀ ਦੇ ਪਾਣੀ ਦੇ ਵਿੱਚ ਡੁੱਬਣ ਕਾਰਨ ਮਰ ਗਈਆਂ ਤੇ ਪਾਣੀ ਦਾ ਪੱਧਰ ਐਸ ਲੈਵਲ ਤੱਕ ਵੱਧ ਚੁੱਕਾ ਕਿ ਹੌਲੀ ਹੌਲੀ ਗੁੱਜਰਾਂ ਦੇ ਕੁੱਲਾਂ ਨੂੰ ਜਿਹੜਾ ਆ ਪਾਣੀ ਨੇ ਆਪਣਾ ਨਿਸ਼ਾਨਾ ਬਣਾ ਲਿਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਪਿੰਡ ਜੋਗਰ ਵੱਲ, ਪਿੰਡਾਂ ਦੇ ਘਰਾਂ ਵੱਲ ਨੂੰ ਵੀ ਵੱਧ ਰਿਹਾ ਆ। ਲੋਕਾਂ ਨੇ ਇਸ ਦੇ ਉੱਤੇ ਕਿਹਾ ਆ ਕਿ ਕਿਰਪਾ ਕਰਕੇ ਇਸ ਪਾਣੀ ਨੂੰ ਰੋਕਿਆ ਜਾਵੇ ਤਾਂ ਜੋ ਪਿੰਡਾਂ ਦੇ ਵਿੱਚ ਜਾ ਕੇ ਇਸ ਪਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਮਦਦ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਤਾਂ ਜੋ ਕਿ ਨੋਮਣੀ ਡਰੇਨ ਦਾ ਪਾਣੀ ਉਛਲ ਕੇ ਪਿੰਡਾਂ ਵੱਲ ਨਾ ਜਾਵੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਨੁਕਸਾਨ ਨਾ ਹੋਵੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਪੱਤਰਕਾਰ Sanjiv Bawa ਨੇ ਸਾਡੇ ਨਾਲ ਜੋ ਸਾਂਝੀਆਂ ਕੀਤੀਆਂ, ਆਓ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿੰਡ ਜੋਗਰਾਂ ਦੇ ਵਿੱਚ ਇਹ ਹੜ੍ਹ ਦੀ ਸਥਿਤੀ ਜਿਹੜੀ ਤੁਸੀਂ ਮੌਜੂਦਾ ਦੇਖ ਸਕਦੇ ਹੋ, ਸਾਹਮਣੇ ਪੁਲ ਆ ਜਿੱਥੇ ਚਾਰ ਪੰਜ ਸਾਲ ਤੋਂ ਕੰਮ ਲੱਗੇ ਦਾ, ਅਜੇ ਤੱਕ ਪ੍ਰ- ਪ੍ਰਸ਼ਾਸਨ ਦਾ ਕੋਈ ਵੀ ਬੰਦ- ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਤੇ ਬੇਨਤੀ ਹੈ ਕਿ ਆਪਣੇ ਜਿਹੜੇ ਗੁੱਜਰ ਭਾਈਚਾਰੇ ਦੇ, ਉਹ ਸਾਹਮਣੇ ਕੈਮਰਾਮੈਨ ਨੂੰ ਕਹਿਣਾ ਕਿ ਕੈਮਰਾ ਮਾਰੋ, ਤੇ ਉਹ ਗੁੱਜਰ ਭਾਈਚਾਰੇ ਸਾਰੇ ਕੁੱਲ ਨੇ, ਉਹਨਾਂ ਦੇ ਚਾਰ ਡੰਗਰ ਜਿਹੜੇ ਪੁਲ ਦੇ ਥੱਲੇ ਆਣ ਕਰਕੇ ਡੁੱਬ ਕੇ ਤੇ ਮਰ ਮਰ ਕੇ ਤੇ ਅੱਗੇ ਰੁੜ ਗਏ ਨੇ। ਤੇ ਇੱਥੇ ਪਾਣੀ ਜਿਹੜਾ ਪਿੰਡ ਵਾਲੇ ਪਾਸੇ ਨੂੰ ਆ ਰਿਹਾ, ਪਾਣੀ ਦਾ ਵਹਾਅ ਜਿਹੜਾ ਪਿੰਡ ਵਾਲੇ ਪਾਸੇ ਨੂੰ ਆ ਰਿਹਾ, ਤੇ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚ ਪਹੁੰਚ ਪਾਇਆ। ਤੇ ਉਸ ਤੋਂ ਬਾਅਦ ਜਿਹੜੀ ਆ ਪੁਲ ਜਿਹੜਾ ਆ ਉਹਦੇ ਕਰੈਕ ਆ ਰਹੇ ਨੇ, ਸਾਈਡਾਂ ਦੀਆਂ ਕੰਧਾਂ ਜਿਹੜੀਆਂ ਉਹ ਡਿੱਗਣ ਤੇ ਆ ਆ ਚੁੱਕੀਆਂ ਨੇ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਆ ਤੇ ਇਹਦਾ ਪ੍ਰਬੰਧ ਕੀਤਾ ਜਾਵੇ।
ਇੱਥੇ ਮੱਝਾਂ ਪਾਣੀ ਪੀਣ ਆਈਆਂ ਨੋਮਣੀ 'ਚ ਤੇ ਪੁਲ ਦਾ ਅੱਗੇ ਨਿਕਾਸ ਬਿਲਕੁਲ ਛੋਟਾ ਹੈ, ਜੜੀ ਤੇ ਫਸ ਗਈ ਦੀ ਹੈ, ਜਿਹੜੀ ਬਾਹਰ ਨਹੀਂ ਨਿਕਲ ਸਕਦੀ। ਪੁਲ ਨੀਵਾਂ ਹੈ, ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ, ਪਾਣੀ ਪਿੰਡ ਵੱਲ ਨੂੰ ਪੈ ਗਿਆ ਤੇ ਮੱਝਾਂ ਵਿੱਚ ਫਸ ਗਈਆਂ ਤੇ ਪਿੱਛੇ ਨਿਕਲ ਨਹੀਂ ਪਾਈਆਂ। ਚਾਰ ਮੱਝਾਂ ਬਿਲਕੁਲ ਮੌਕੇ ਤੇ ਖਤਮ ਹੋ ਗਈਆਂ ਤੇ ਬਾਕੀ ਮੱਝਾਂ ਲੋਕਾਂ ਨੇ ਪੈ ਪੂਏ ਤੇ ਬਚਾ ਲਈਆਂ। ਬਾਕੀ ਤਿੰਨ ਕੁ ਲੱਖ ਦਾ ਨੁਕਸਾਨ ਹੈ ਸਰ। ਮੋਟੀਆਂ ਮੱਝਾਂ ਉਹ ਕਰਦੇ ਵੀ ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦਿੱਤਾ ਜਾਏ। ਤੇ ਬਾਕੀ ਇਸ ਪੁਲ ਦਾ ਕੰਮ ਤਿੰਨ ਚਾਰ ਸਾਲ ਤੋਂ ਲੱਗਾ ਦਾ ਹੈ ਤੇ ਨਾ ਇਹਦਾ ਕੰਮ ਕੰਪਲੀਟ ਹੋਣਾ। ਪਾਣੀ ਉਧਰ ਦੇਖੋ, ਸਾਡੇ ਘਰਾਂ 'ਚ ਪਾਣੀ ਵੜੇ ਦਾ, ਇੱਧਰ ਸਕੂਲਾਂ 'ਚ ਪਾਣੀ ਵੜੇ ਦਾ ਤੇ ਕੋਈ ਸਫਾਈ ਨਹੀਂ, ਨਾਲੇ ਦੀ ਸਫਾਈ ਨਹੀਂ, ਪੁਲ ਦੀ ਸਫਾਈ ਨਹੀਂ, ਕੁਛ ਨਹੀਂ ਬਣਿਆ ਇੱਥੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵੱਧ ਗਿਆ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਜੋਗਰ ਤੇ ਜੋਗਰ ਤੋਂ ਬਾਹਮਣੀ ਰੋਡ ਦੇ ਵਿੱਚ ਜਿਹੜੀ ਨੋਮਣੀ ਪੈਂਦੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ। ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਗੁੱਜਰਾਂ ਦੀਆਂ ਮੱਝਾਂ ਜਿਹੜੀਆਂ ਚਾਰ ਮੱਝਾਂ ਉਹਨਾਂ ਦੀਆਂ ਪਾਣੀ ਵਿੱਚ ਡੁੱਬ ਕੇ ਮਰ ਗਈਆਂ ਨੇ ਤੇ ਉਹਨਾਂ ਦੇ ਪੁੱਲ ਹੈ ਜਿਹੜੇ ਇਸ ਟਾਈਮ ਤੁਹਾਨੂੰ ਪਤਾ ਨਹੀਂ ਦਿਖਾਈ ਦੇਣਗੇ ਕਿ ਨਹੀਂ, ਉਹ ਉੱਥੇ ਹਨੇਰਾ ਹੋ ਗਿਆ ਬਹੁਤ ਜ਼ਿਆਦਾ ਤੇ ਉਹ ਉੱਥੇ ਵੀ ਪਾਣੀ ਬਹੁਤ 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 ਜ਼ਿਆਦਾ ਆ ਗਿਆ। ਕੁਝ ਘਰ ਨੇ ਹਰੀਜਨ ਪਰਿਵਾਰ ਦੇ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਹੋਰ ਅਦਾਰੇ ਵਾਲੇ ਇੱਥੇ ਕੋਈ ਪਹੁੰਚੇ ਨੇ। ਪਾਣੀ ਜਿਹੜਾ ਪਾਣੀ ਦਾ ਵਹਾਅ ਵੱਧਦਾ ਜਾ ਰਿਹਾ, ਪਾਣੀ ਇਹ ਪਿੰਡ ਤੱਕ ਆ ਗਿਆ। ਕੈਮਰਾਮੈਨ ਨੂੰ ਕਹਾਂਗਾ ਕੈਮਰਾ ਮਾਰ ਕੇ ਦੱਸੋ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੀ ਪੁਲ ਦੀ ਜਿਹੜੀ ਆ ਚਾਰ ਪੰਜ ਸਾਲ ਤੋਂ ਪੁਲ ਦਾ ਕੰਮ ਜੋ ਲੱਗਿਆ ਹੈ, ਅਜੇ ਤੱਕ ਪੁਲ ਜਿਹੜਾ ਕੰਪਲੀਟ ਨਹੀਂ ਹੋਇਆ ਤੇ ਠੇਕੇਦਾਰ ਅੱਧ ਪਚੱਧੇ ਕੰਮ ਕਰਕੇ ਤੇ ਚਲੇ ਜਾਂਦੇ ਨੇ ਤੇ ਵਿੱਚ ਬਾਕੀ ਕੰਮ ਰਹਿ ਗਿਆ ਤੇ ਬਾਕੀ ਦੀ ਜਿਹੜਾ ਪਾਣੀ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਤੇ ਉਹਨੂੰ ਕੰਟਰੋਲ ਕੀਤਾ ਜਾਵੇ।